ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਕਹਿੰਦੇ ਨੇ ਕਿ ਆਪਣਿਆਂ ਦਾ ਦਿੱਤਾ ਧੋਖਾ ਸਾਰੀ ਜ਼ਿੰਦਗੀ ਨਹੀਂ ਭੁੱਲਦਾ। ਦਿਲ ਤੇ ਇਹੋ ਜਿਹੀ ਸੱਟ ਵੱਜਦੀ ਹੈ ਕਿ ਕਦੇ ਕਿਸੇ ਤੇ ਭਰੋਸਾ ਕਰਨ ਨੂੰ ਜੀ ਨਹੀਂ ਕਰਦਾ। ਚੁੱਭ ਜਾਂਦੇ ਨੇ ਲਫ਼ਜ਼ ਕਦੇ ਤੇ ਕਦੇ ਲਹਿਜੇ ਮਾਰ ਜਾਂਦੇ ਨੇ। ਕੁਝ ਲੋਕ ਪਰਾਇਆਂ ਤੋਂ ਜ਼ਿਆਦਾ ਆਪਣਿਆਂ ਤੋਂ ਹਾਰ ਜਾਂਦੇ ਨੇ। ਕਿਸਮਤ ਦੀ ਇੱਕ ਖਾਸ ਗੱਲ ਹੁੰਦੀ ਹੈ ਕਿ ਇਹ ਯਕੀਨੀ ਤੌਰ ਤੇ ਇੱਕ ਵਾਰ ਬਦਲਦੀ ਜ਼ਰੂਰ ਹੈ। ਇਕੱਲੇ ਖੜ੍ਹੇ ਹੋਣ ਦੀ ਹਿੰਮਤ ਰੱਖੋ, ਭਾਵੇਂ ਹੀ ਸਾਰੀ ਦੁਨੀਆ ਤੁਹਾਡੇ ਵਿਰੁੱਧ ਹੋਵੇ। ਝੂਠੀ ਗੱਲ ਉੱਪਰ ਜਿਹੜੇ ਵਾਹ-ਵਾਹ ਕਰਨਗੇ, ਉਹੀ ਲੋਕ ਇੱਕ ਦਿਨ ਤੁਹਾਨੂੰ ਤਬਾਹ ਕਰਨਗੇ। ਸ਼ਕਲ ਅਤੇ ਸਰੂਪ ਵਿੱਚ ਕੀ ਰੱਖਿਆ ਹੈ, ਅਸਲ ਪਛਾਣ ਤਾਂ ਕਾਬਲੀਅਤ ਦੀ ਹੁੰਦੀ ਹੈ। ਜੋ ਕੁਝ ਤੁਹਾਡੇ ਚਿੱਤ ਵਿੱਚ ਹੈ, ਸਪਸ਼ਟ ਬੋਲ ਦਿਓ, ਕਿਉਂਕਿ ਦੂਰੀ ਨਾਲੋਂ ਫੈਸਲਾ ਅਕਸਰ ਬਿਹਤਰ ਹੁੰਦਾ ਹੈ। ਇੰਨਾ ਕੁ ਸਬਰ ਕਰਨਾ ਸਿੱਖ ਲਵੋ ਕਿ ਕੁਝ ਬੁਰਾ ਕਰਨ ਹੋਣ ਤੇ ਵੀ ਕੁਝ ਬੁਰਾ ਨਾ ਲੱਗੇ। ਕੁਝ ਚੰਗੇ ਦੋਸਤ ਵੀ ਬਣਾ ਲਓ, ਹਰ ਜਗ੍ਹਾ ਪਿਆਰ ਕੰਮ ਨਹੀਂ ਆਉਂਦਾ। ਇਹ ਜੋ ਸਮਾਂ ਹੈ, ਆਦਤਾਂ ਅਤੇ ਇੱਛਾਵਾਂ ਦੋਵਾਂ ਨੂੰ ਹੀ ਬਦਲ ਦਿੰਦਾ ਹੈ। ਕੁਝ ਦੇਣ ਦੇ ਲਈ ਰੁਤਬੇ ਦੀ ਨਹੀਂ, ਸਗੋਂ ਇਰਾਦੇ ਦੀ ਲੋੜ ਹੁੰਦੀ ਹੈ। ਲੋਕਾਂ ਦੀ ਪਰਵਾਹ ਕਰਨਾ ਬੰਦ ਕਰ ਦਿਓ, ਜ਼ਿੰਦਗੀ ਆਪਣੇ ਆਪ ਸੋਹਣੀ ਬਣ ਜਾਵੇਗੀ। ਚਮਚੇ ਕਦੇ ਵਫਾਦਾਰ ਨਹੀਂ ਹੁੰਦੇ ਅਤੇ ਵਫਾਦਾਰ ਕਦੇ ਕਿਸੇ ਦੇ ਚਮਚੇ ਨਹੀਂ ਹੁੰਦੇ। ਆਪਣੀ ਸਿਹਤ ਨੂੰ ਪਿਆਰ ਕਰੋ, ਨਹੀਂ ਤਾਂ ਫਿਰ ਤੁਸੀਂ ਕਿਸੇ ਨੂੰ ਪਿਆਰ ਕਰਨ ਦੇ ਲਾਇਕ ਨਹੀਂ ਰਹੋਗੇ। ਨਾ ਬਣੋ ਰੱਬ ਕਿਸੇ ਦੇ ਵਾਸਤੇ, ਬਸ ਇਨਸਾਨ ਬਣ ਜਾਓ ਇਨਸਾਨ ਦੇ ਵਾਸਤੇ। ਸੰਭਲਣਾ ਸਿੱਖ ਲਓ, ਕਿਉਂਕਿ ਨੀਵਾਂ ਦਿਖਾਉਣ ਵਾਸਤੇ ਨੀਵਾਂ ਦਿਖਾਉਣ ਵਾਲੇ ਇੱਕ ਦਿਨ ਨਹੀਂ, ਸਗੋਂ ਹਰ ਰੋਜ਼ ਮਿਲਿਆ ਕਰਦੇ ਨੇ। ਆਪਣੇ ਆਪ ਨੂੰ ਉਦੋਂ ਹੀ ਬਦਲੋ ਜਦੋਂ ਉਹ ਤਬਦੀਲੀ ਤੁਹਾਡੇ ਪੱਖ ਵਿੱਚ ਹੋਵੇ। ਰੱਬ ਕੁਝ ਰਿਸ਼ਤੇ ਇਸ ਲਈ ਵਿਗਾੜਦਾ ਹੈ ਕਿ ਸਾਡੀ ਜ਼ਿੰਦਗੀ ਖਰਾਬ ਨਾ ਹੋ ਜਾਵੇ। ਉਹ ਇਨਸਾਨ ਜ਼ਿੰਦਗੀ ਵਿੱਚ ਕਦੇ ਹਾਰਦਾ ਨਹੀਂ ਜੋ ਦਰਦ ਨੂੰ ਸਹਿਣਾ ਜਾਣਦਾ ਹੋਵੇ। ਬੁਰਾਈ ਦੀ ਤਾਕਤ ਦਾ ਅੰਦਾਜ਼ਾ ਉਦੋਂ ਹੁੰਦਾ ਹੈ ਜਦੋਂ ਉਸ ਨੂੰ ਛੱਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੌੜਾ ਹੈ ਪਰ ਸੱਚ ਵੀ ਹੈ ਕਿ ਲੋਕ ਚੰਗਿਆਈ ਵੀ ਦੂਜਿਆਂ ਨੂੰ ਦਿਖਾਉਣ ਲਈ ਹੀ ਕਰਦੇ ਨੇ।
ਜ਼ਿੰਦਗੀ ਦਾ ਸਭ ਤੋਂ ਵੱਡਾ ਜੋਖਮ ਜੋਖਮ ਨਾ ਲੈਣਾ ਹੁੰਦਾ ਹੈ। ਜੇਕਰ ਤੁਸੀਂ ਕਿਸੇ ਦੇ ਨਾਲ ਹਮੇਸ਼ਾ ਲਈ ਰਹਿਣਾ ਚਾਹੁੰਦੇ ਹੋ ਤਾਂ ਕੁਝ ਸਮੇਂ ਲਈ ਉਸ ਤੋਂ ਦੂਰ ਰਹੋ। ਕੌਣ ਜਾਣਦਾ ਹੈ ਕਿ ਹੰਕਾਰ ਅਤੇ ਰੁਤਬਾ ਦਿਖਾਉਣ ਵਾਲੇ ਆਪਣੇ ਨਾਲ ਕੀ ਲੈ ਕੇ ਜਾਣਗੇ। ਚੱਲਦੇ ਰਹਿਣ ਨਾਲ ਸਰੀਰ ਤੇ ਚਲਾਉਂਦੇ ਰਹਿਣ ਨਾਲ ਰਿਸ਼ਤੇ ਸਿਹਤਮੰਦ ਰਹਿੰਦੇ ਨੇ। ਇਹਨਾਂ ਦੋਨਾਂ ਨੂੰ ਤੰਦਰੁਸਤ ਰੱਖਣਾ ਬਹੁਤ ਜ਼ਰੂਰੀ ਹੈ। ਕਈ ਵਾਰ ਮਜ਼ਬੂਤ ਹੱਥਾਂ ਨਾਲ ਫੜੀਆਂ ਉਂਗਲਾਂ ਵੀ ਛੁੱਟ ਜਾਂਦੀਆਂ ਨੇ, ਕਿਉਂਕਿ ਰਿਸ਼ਤੇ ਦੀ ਮਜ਼ਬੂਤੀ ਨਾਲ ਨਹੀਂ, ਦਿਲ ਨਾਲ ਨਿਭਾਏ ਜਾਂਦੇ ਨੇ। ਜੇਕਰ ਕੋਈ ਵਿਅਕਤੀ ਉਤਰਾਅ ਚੜ੍ਹਾਅ ਦੇ ਬਾਵਜੂਦ ਵੀ ਤੁਹਾਡਾ ਸਾਥ ਨਹੀਂ ਛੱਡਦਾ ਤਾਂ ਉਸ ਵਿਅਕਤੀ ਦੀ ਕਦਰ ਕਰਨਾ ਕਦੇ ਨਾ ਛੱਡਿਓ। ਛੱਡਣਾ ਚਾਹੁੰਦੇ ਹੋ ਤਾਂ ਬਹੁਤ ਸਾਰੀਆਂ ਕਮੀਆਂ ਨੇ ਮੇਰੇ ਵਿੱਚ, ਤੇ ਜੇਕਰ ਸਾਥ ਨਿਭਾਉਣ ਬਾਰੇ ਸੋਚੋਗੇ ਤਾਂ ਖੂਬੀਆਂ ਵੀ ਘੱਟ ਨੇ। ਸੇਵਾ ਸਭ ਦੀ ਕਰੋ, ਪਰ ਕਿਸੇ ਤੋਂ ਆਸ ਨਾ ਰੱਖੋ, ਕਿਉਂਕਿ ਸੇਵਾ ਦਾ ਸੱਚਾ ਮੁੱਲ ਤਾਂ ਰੱਬ ਹੀ ਦੇ ਸਕਦਾ ਹੈ, ਕੋਈ ਇਨਸਾਨ ਨਹੀਂ। ਜਿਸ ਨੂੰ ਤੁਸੀਂ ਆਮ ਸਮਝ ਕੇ ਛੱਡ ਦਿੰਦੇ ਹੋ, ਕੋਈ ਉਸ ਨੂੰ ਖਾਸ ਸਮਝ ਕੇ ਅਪਣਾ ਲੈਂਦਾ ਹੈ। ਕਿ ਵੱਡੀਆਂ ਗੱਡੀਆਂ ਵਿੱਚ ਹੀ ਸਫ਼ਰ ਬਿਹਤਰ ਹੁੰਦਾ ਹੈ, ਪਰ ਸੱਚੇ ਰਿਸ਼ਤੇ ਤੇ ਚੰਗੇ ਦੋਸਤ ਜੇਕਰ ਤੁਹਾਡੇ ਨਾਲ ਹੋਣ ਤਾਂ ਜ਼ਿੰਦਗੀ ਪੈਦਲ ਵੀ ਮਜ਼ੇਦਾਰ ਬਣ ਜਾਂਦੀ ਹੈ। ਰਿਸ਼ਤਾ ਭਾਵੇਂ ਕਿਵੇਂ ਦਾ ਵੀ ਹੋਵੇ, ਦਿਲ ਤੋਂ ਹੋਣਾ ਚਾਹੀਦਾ ਹੈ, ਮਤਲਬ ਤੋਂ ਨਹੀਂ। ਇਨਸਾਨ ਨੂੰ ਇਨਸਾਨ ਦੇ ਨਜ਼ਰੀਏ ਨਾਲ ਤੋਲੋ, ਭਾਵੇਂ ਦੋ ਸ਼ਬਦ ਹੀ ਸਹੀ, ਪਰ ਪਿਆਰ ਨਾਲ ਬੋਲੋ। ਸਫਲ ਹੋਣ ਤੋਂ ਪਹਿਲਾਂ ਇੱਕ ਚੰਗਾ ਵਿਅਕਤੀ ਬਣਨਾ ਚਾਹੀਦਾ ਹੈ। ਕੱਲ੍ਹ ਨੂੰ ਪੈਸਾ ਰਹੇ ਜਾਂ ਨਾ ਰਹੇ, ਪਰ ਨਾਮ ਜ਼ਰੂਰ ਰਹੇਗਾ। ਹਾਲਾਤਾਂ ਅਨੁਸਾਰ ਹੀ ਸਾਰੀਆਂ ਚੀਜ਼ਾਂ ਸੋਹਣੀਆਂ ਹੁੰਦੀਆਂ ਨੇ। ਜਿਹੜੀ ਸਕੂਲ ਦੀ ਬੈਲ ਸਵੇਰੇ ਬੇਕਾਰ ਲੱਗਦੀ ਹੈ, ਉਹੀ ਛੁੱਟੀ ਦੌਰਾਨ ਬਹੁਤ ਵਧੀਆ ਲੱਗਦੀ ਹੈ। ਇਸ ਦੁਨੀਆ ਵਿੱਚ ਰਿਸ਼ਤੇ ਤਾਂ ਹਰ ਕੋਈ ਨਿਭਾਉਂਦਾ ਹੈ, ਫਰਕ ਸਿਰਫ ਇਹ ਹੈ ਕਿ ਕੁਝ ਰਿਸ਼ਤੇ ਆਪਣੇ ਦਿਲ ਤੋਂ ਨਿਭਾਉਂਦੇ ਨੇ, ਕੁਝ ਦਿਮਾਗ ਤੋਂ। ਜਦੋਂ ਸਮਾਂ ਮਾੜਾ ਹੁੰਦਾ ਹੈ ਤਾਂ ਲੋਕ ਹੱਥ ਨਹੀਂ ਫੜਦੇ, ਸਗੋਂ ਗਲਤੀਆਂ ਫੜਦੇ ਨੇ। ਲੋਕਾਂ ਨੂੰ ਹੱਦ ਤੋਂ ਜ਼ਿਆਦਾ ਸਤਿਕਾਰ ਤੇ ਭਰੋਸਾ ਦਿਓ ਤਾਂ ਉਹ ਸਿਰਫ ਤੁਹਾਨੂੰ ਬੇਇੱਜ਼ਤੀ ਅਤੇ ਧੋਖਾ ਹੀ ਦੇਣਗੇ। ਦੁਨੀਆ ਦੀ ਸਭ ਤੋਂ ਸਸਤੀ ਚੀਜ਼ ਸਲਾਹ ਹੈ। ਜੇ ਤੁਸੀਂ ਇੱਕ ਤੋਂ ਮੰਗਦੇ ਹੋ ਤਾਂ ਹਜ਼ਾਰ ਦਿੰਦੇ ਨੇ, ਤੇ ਦੁਨੀਆ ਦੀ ਸਭ ਤੋਂ ਮਹਿੰਗੀ ਚੀਜ਼ ਹੁੰਦੀ ਹੈ ਮਦਦ, ਜੋ ਹਜ਼ਾਰਾਂ ਤੋਂ ਮੰਗਦੇ ਹੋ ਤਾਂ ਕੋਈ ਇੱਕ ਹੀ ਕਰਦਾ ਹੈ। ਰਿਸ਼ਤੇ ਉੱਥੇ ਹੀ ਚੰਗੇ ਹੁੰਦੇ ਨੇ ਜਿੱਥੇ ਸਮਝਦਾਰੀ ਹੋਵੇ, ਸਮਝੌਤਾ ਨਹੀਂ। ਦਿਲ ਅਕਸਰ ਉੱਥੇ ਹੀ ਮੁੜਦਾ ਮੁੜਨਾ ਚਾਹੁੰਦਾ ਹੈ ਜਿੱਥੇ ਮੁੜ ਕੇ ਜਾਣਾ ਸੰਭਵ ਨਹੀਂ, ਜਿਵੇਂ ਬਚਪਨ, ਮਾਸੂਮੀਅਤ, ਪੁਰਾਣਾ ਘਰ। ਤੁਹਾਨੂੰ ਬਸ ਆਪਣੇ ਕਦਮਾਂ ਉੱਪਰ ਵਿਸ਼ਵਾਸ ਹੋਣਾ ਚਾਹੀਦਾ ਹੈ।
ਕਿਉਂਕਿ ਇਸ ਦੁਨੀਆ ਦੀ ਤਾਂ ਤੁਹਾਡੇ ਰਸਤੇ ਵਿੱਚ ਰੁਕਾਵਟਾਂ ਪਾਉਣ ਦੀ ਆਦਤ ਹੈ। ਸੱਚਾ ਰਿਸ਼ਤਾ ਇੱਕ ਚੰਗੀ ਕਿਤਾਬ ਵਰਗਾ ਹੁੰਦਾ ਹੈ, ਭਾਵੇਂ ਕਿੰਨੀ ਵੀ ਪੁਰਾਣੀ ਹੋ ਜਾਵੇ, ਫਿਰ ਵੀ ਸ਼ਬਦ ਨਹੀਂ ਬਦਲਦੇ। ਜਿਨ੍ਹਾਂ ਨੂੰ ਆਪਣੇ ਘਰ ਵਿੱਚ ਕੋਈ ਇੱਜ਼ਤ ਨਹੀਂ ਮਿਲਦੀ, ਉਹ ਹੀ ਦੂਜਿਆਂ ਦੇ ਘਰਾਂ ਵਿੱਚ ਜਾ ਕੇ ਪੰਚਾਇਤੀ ਕਰਦੇ ਨੇ। ਗਿਰਗਿਟ ਵਾਂਗ ਰੰਗ ਬਦਲਣ ਵਾਲੇ ਕਦੇ ਵਫਾਦਾਰ ਨਹੀਂ ਹੁੰਦੇ। ਇਸ ਲਈ ਕਦੇ ਵੀ ਉਸ ਵਿਅਕਤੀ ਤੇ ਭਰੋਸਾ ਨਾ ਕਰੋ ਜੋ ਵਾਰ-ਵਾਰ ਆਪਣੀ ਗੱਲ ਤੋਂ ਪਿੱਛੇ ਹਟਦਾ ਹੋਵੇ। ਲੱਗ ਹੀ ਜਾਂਦੀ ਹੈ ਇੱਕ ਦਿਨ ਉਹਨਾਂ ਦੇ ਗਰੂਰ ਨੂੰ ਵੀ ਠੋਕਰ, ਜਿਹੜੇ ਜ਼ਮੀਨ ਤੇ ਆਪਣੇ ਕਦਮ ਦੇਖ ਕੇ ਨਹੀਂ ਰੱਖਦੇ। ਜਿਸ ਨੇ ਅਦਾ ਸਿੱਖ ਲਈ ਗਮਾਂ ਵਿੱਚ ਮੁਸਕਰਾਉਣ ਦੀ, ਉਸ ਨੂੰ ਫਿਰ ਕੀ ਮਿਟਾਉਣਗੀਆਂ ਸਾਜ਼ਿਸ਼ਾਂ ਜ਼ਮਾਨੇ ਦੀਆਂ। ਬਹੁਤ ਔਖਾ ਹੁੰਦਾ ਹੈ ਉਹ ਪਲ ਜਦੋਂ ਤੁਸੀਂ ਟੁੱਟ ਰਹੇ ਹੁੰਦੇ ਹੋ ਤੇ ਹੱਸਣਾ ਤੁਹਾਡੀ ਮਜਬੂਰੀ ਬਣ ਜਾਂਦਾ ਹੈ। ਮੈਂ ਆਜ਼ਾਦ ਕਰ ਦਿੱਤਾ ਹਰ ਉਹ ਰਿਸ਼ਤਾ, ਹਰ ਉਹ ਸ਼ਖਸ ਜੋ ਮੇਰੇ ਨਾਲ ਸੀ ਸਿਰਫ ਆਪਣੇ ਮਤਲਬ ਦੇ ਲਈ। ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਆ ਕਰ, ਜਦੋਂ ਤੂੰ ਰਾਹ ਬਦਲਿਆ ਤਾਂ ਮੈਂ ਮੰਜ਼ਿਲ ਬਦਲ ਦਿੱਤੀ। ਜਿਨ੍ਹਾਂ ਰਿਸ਼ਤਿਆਂ ਨੂੰ ਤੁਹਾਡੀ ਮੌਜੂਦਗੀ ਤੋਂ ਪਰਹੇਜ਼ ਹੋਣ ਲੱਗੇ, ਉੱਥੋਂ ਮੁਸਕਰਾ ਕੇ ਚਲੇ ਜਾਣਾ ਹੀ ਬਿਹਤਰ ਹੁੰਦਾ ਹੈ। ਜ਼ਿੰਦਗੀ ਵਿੱਚ ਹਰ ਕੋਈ ਕਿਸੇ ਨਾ ਕਿਸੇ ਤੇ ਭਰੋਸਾ ਕਰਕੇ ਜਿਉਂਦਾ ਹੈ। ਹਮੇਸ਼ਾ ਇਹੀ ਕੋਸ਼ਿਸ਼ ਕਰੋ ਕਿ ਜੋ ਲੋਕ ਤੁਹਾਡੇ ਤੇ ਵਿਸ਼ਵਾਸ ਕਰਨ, ਉਹਨਾਂ ਦਾ ਭਰੋਸਾ ਕਦੇ ਨਾ ਟੁੱਟੇ। ਕਦੇ ਵੀ ਦੂਜੇ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਰਿਸ਼ਤਿਆਂ ਨੂੰ ਖਤਮ ਨਾ ਕਰੋ, ਕਿਉਂਕਿ ਰਿਸ਼ਤੇ ਸਾਡੇ ਹੁੰਦੇ ਨੇ, ਦੂਜਿਆਂ ਦੇ ਨਹੀਂ। ਗਲਤੀਆਂ ਵੀ ਹਮੇਸ਼ਾ ਦਿਮਾਗ ਨੂੰ ਉਲਝਾ ਦਿੰਦੀਆਂ ਨੇ। ਜੇਕਰ ਰੇਲ ਦੀ ਟਿਕਟ ਨਾ ਲਈਏ ਤਾਂ ਫਿਰ ਸਮੋਸੇ ਵੇਚਣ ਵਾਲਾ ਵੀ ਟੀ ਟੀ ਦਿਖਾਈ ਦਿੰਦਾ ਏ। ਮੈਂ ਲੋਕਾਂ ਨਾਲ ਰਿਸ਼ਤੇ ਨਿਭਾ ਕੇ ਸਿਰਫ ਇੱਕ ਹੀ ਗੱਲ ਸਿੱਖੀ ਹੈ ਕਿ ਜੇਕਰ ਤੁਸੀਂ ਕਿਸੇ ਦੀ ਹੱਦ ਤੋਂ ਜ਼ਿਆਦਾ ਫਿਕਰ ਕਰੋਗੇ ਤਾਂ ਫਿਰ ਉਹ ਵਿਅਕਤੀ ਤੁਹਾਨੂੰ ਰੱਦੀ ਦੇ ਭਾਅ ਸਮਝਣਾ ਸ਼ੁਰੂ ਕਰ ਦੇਵੇਗਾ। ਜੇਕਰ ਕੋਈ ਇਕੱਲਾ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਸ ਨੂੰ ਕੋਈ ਪਸੰਦ ਨਹੀਂ ਕਰਦਾ, ਬਲਕਿ ਉਹ ਇਕੱਲਾ ਇਸ ਲਈ ਹੈ ਕਿਉਂਕਿ ਉਸ ਨੂੰ ਦੁਨੀਆ ਦੀ ਔਕਾਤ ਸਮਝ ਵਿੱਚ ਆ ਗਈ ਹੈ। ਜਿਸ ਦੀ ਝਲਕ ਮੁਸ਼ਕਿਲ ਨਾਲ ਵੀ ਸੰਭਵ ਨਹੀਂ ਹੁੰਦੀ, ਉਹੀ ਜ਼ਿੰਦਗੀ ਵਿੱਚ ਸਭ ਤੋਂ ਖਾਸ ਹੁੰਦਾ ਹੈ। ਜ਼ਿੰਦਗੀ ਨੂੰ ਬਹੁਤ ਨੇੜੇ ਦੇਖਿਆ ਹੈ, ਇਸ ਲਈ ਮੈਂ ਸਭ ਤੋਂ ਦੂਰ ਬੈਠੀ ਹਾਂ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।